ਤੇ ਅੱਜ ਦੀ ਜਿਹੜੇ ਸੀਗਾ ਸਾਡਾ ਹਰਸ਼ਕੋਵਰ ਡੰਕੂ ਤੇ ਵਾਰਨਾ ਖੁਦ ਕਰਦਾ ਜਾ ਕੇ ਦੇਖੋ ਤੁਸੀਂ ਏਰੀਆ ਦੇ ਹਿਸਾਬ ਨਾਲ ਇਹ ਜਿਹੜਾ ਸਾਡਾ ਰਣਜੀਤ ਨਗਰ ਹੈ ਦਸ਼ਮੇਸ਼ ਨਗਰ ਹੈ ਇਹ ਰਿਲੇਟਿਵਲੀ ਪੌਸ਼ ਏਰੀਆ ਹੈ ਜਿੱਥੇ ਪੂਲਰ ਲੋਕਾਂ ਦੇ ਘਰਾਂ 'ਚ ਨਹੀਂ ਹੈ ਲੇਕਿਨ ਇਹਨਾਂ ਨੇ ਕੀ ਕੀਤਾ ਕਿ ਸਾਰੇ ਘਰਾਂ ਦੇ ਬਾਹਰ ਇਹਨਾਂ ਨੇ ਜਿਹੜੇ ਕਟੋਰੀ ਰੱਖਿਆ ਪੰਛੀਆਂ ਵਾਸਤੇ ਔਰ ਜਿਹੜੇ ਡੰਗਰਾਂ ਵਾਸਤੇ ਇਦਾਂ ਵੱਡੇ ਵੱਡੇ ਇਹਨਾਂ ਨੇ ਜਿਹੜੇ ਹੈਗੇ ਆ ਇਹ ਮਤਲਬ ਡਰਮ ਭਰ ਕੇ ਡਰਮ ਭਰ ਕੇ ਰੱਖੇ ਹੋਇਆ ਤੇ ਉਹਦੇ ਵਿੱਚ ਨਾ ਬਹੁਤ ਜ਼ਿਆਦਾ ਜਿਹੜਾ ਡੈਂਗੂ ਦਾ ਲਾਰਵਾ ਪੈਦਾ ਹੁੰਦਾ ਇਹ ਵੀ ਇੱਕ ਸੋਰਸ ਆ ਕਿਸੇ ਦੀ ਫ੍ਰਿਜ ਦੇ ਟ੍ਰੇ ਹਰ ਘਰ ਚ ਕਰੀਬਾਂ ਦੀ ਕੁਆਲਿਟੀ ਸੀ ਪੁਰਾਣੇ ਵਾਲੇ ਫ੍ਰਿਜ ਸੀਗੇ ਫ੍ਰਿਜ ਦੀਆਂ ਟ੍ਰੇਆਂ ਭਰੀਆਂ ਭਰੀਆਂ ਸੀ ਡਾਂਗੂ ਨਾਲ ਤੇ ਪਿੱਛੇ ਜੇ ਮੈਂ ਗੁਰਦਾਸਪੁਰ ਵੀ ਜਾ ਕੇ ਆਇਆ ਬੜੀ ਜਗ੍ਹਾ ਤੇ ਜਿਹੜਾ ਕੂਲਰ ਹੁੰਦਾ ਡੇਜ਼ਰਟ ਕੂਲਰ ਉਹਨਾਂ ਵਿੱਚ ਸਾਰਿਆਂ ਚ ਮਿਲਦਾ ਆ ਜਿਹੜੇ ਪੰਛੀਆਂ ਦੇ ਕਟੋਰੇ ਸਾਰਿਆਂ ਚ ਮਿਲਦਾ ਇੱਕ ਅਸੀਂ ਅੱਜ ਜਿਹੜੀ ਤੁਹਾਡੇ ਜਿਹੜੀ ਵਰਕਸ਼ਾਪ ਸੀ ਜਿੱਥੇ ਉਹ ਗੱਡੀਆਂ ਧੋਂਦੇ ਆ ਉਹਦੇ ਨੀਚੇ ਬਹੁਤ ਜ਼ਿਆਦਾ ਸੀ ਜਿੱਥੇ ਵਰਕਸ਼ਾਪ ਆ ਗਈ ਉਹਨਾਂ ਦੇ ਵਿੱਚ ਬਹੁਤ ਹੈ ਜਿਹੜੀਆਂ ਕੰਸਟਰਕਸ਼ਨ ਸਾਈਟਸ ਆ ਉੱਥੇ ਪਾਣੀ ਸਟੋਰ ਕਰਦੇ ਆ ਉਹਦੇ ਵਿੱਚ ਬਹੁਤ ਹੈ ਸੋ ਇਹ ਕਾਮਨ ਸਾਈਟਸ ਆ ਗਈਆਂ ਸਾਰੀਆਂ ਕੋਈ ਟਾਇਰ ਹੈ ਕੋਈ ਡੱਬਾ ਸੁੱਟਿਆ ਹੋਇਆ ਕੁਛ ਇਹ ਸਾਰੀਆਂ ਕਾਮਨ ਸਾਈਟਸ ਆ ਸੋ ਸਾਰਿਆਂ ਨੂੰ ਬੇਨਤੀ ਆ ਕਿ ਇਹ ਜਿਹੜੀਆਂ ਸਾਰੀਆਂ ਗੱਲਾਂ ਮੈਂ ਦੱਸੀਆਂ ਸਾਰੀਆਂ ਉਹਨਾਂ ਦਾ ਧਿਆਨ ਰੱਖੋ ਤੇ ਸ਼ੁੱਕਰਵਾਰ ਨੂੰ ਚੰਗੀ ਤਰ੍ਹਾਂ ਸੁਕਾ ਦਿਓ ਚਾਹੇ ਪੰਜ-ਛੇ ਦਾ ਕਟੋਰਾ ਹੈ ਚਾਹੇ ਤੁਹਾਡਾ ਕਾਰ ਦਾ ਡੇਜ਼ਰਟ ਕੂਲਰ ਹੈ ਚਾਹੇ ਫ੍ਰਿਜ ਦੀ ਟਰੇ ਹੈ ਜਾਂ ਤੁਸੀਂ ਕੰਸਟਰਕਸ਼ਨ ਵਾਸਤੇ ਪਾਣੀ ਸਟੋਰ ਕੀਤਾ ਜਾਂ ਜਾਨਵਰਾਂ ਵਾਸਤੇ ਜਾਂ ਡੰਗਰਾਂ ਵਾਸਤੇ ਤੁਸੀਂ ਜਿਹੜਾ ਹੈਗਾ ਉਹ ਪਾਣੀ ਸਟੋਰ ਰੱਖਦੇ ਹੋ ਤੇ ਉਹਨੂੰ ਵੀ ਚੰਗੀ ਤਰ੍ਹਾਂ ਸੁਕਾ ਕੇ 2 ਘੰਟੇ ਬਾਅਦ ਫਿਰ ਪਾ ਦੇਓ ਬਹੁਤ ਬਹੁਤ ਧੰਨਵਾਦ